ਹਾਂਜੀ ਦੋਸਤੋ, ਕੀ ਹਾਲ ਚਾਲ ਆ ਵੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਹਾਂ ਤੁਹਾਡਾ ਹੋਸਟ Ranjit Benipal ਤੇ ਤੁਸੀਂ ਜੁੜੇ ਹੋ ਸਾਡੇ ਪੇਜ ਕੇਵਲ ਸੱਚ ਦੇ ਨਾਲ। ਦੋਸਤੋ, ਜਿਵੇਂ ਕਿ ਹੁਣ ਸਮਰ ਓਲੰਪਿਕਸ ਲੰਘ ਕੇ ਗਈਆਂ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਭਾਰਤ ਦੀ ਹਾਕੀ ਟੀਮ ਨੇ ਕਮਾਲ ਹੀ ਕਰਤਾ ਹਨਾ, ਤੇ ਲਗਾਤਾਰ ਦੂਜੀ ਵਾਰ ਬ੍ਰੌਂਜ ਮੈਡਲ ਜਿੱਤਿਆ ਤੇ ਆਪਣੇ ਸਰਪੰਚ ਸਾਹਿਬ ਹਰਮਨਪ੍ਰੀਤ ਐਂਡ ਕੰਪਨੀ ਨੇ ਬਹਿ ਬਹਿ ਕਰਾਤੀ ਹੈ ਨਾ ਪੈਰਿਸ ਵਿਖੇ। ਤੇ ਅੱਜ ਗੱਲ ਕਰਨੀ ਹੈ ਹਰਮਨਪ੍ਰੀਤ ਦੇ ਸਭ ਤੋਂ ਵੱਧ ਕਿਹਨੇ ਗੋਲ ਕੀਤੇ ਨੇ? ਹਰਮਨਪ੍ਰੀਤ ਸਿੰਘ ਨੇ ਕੀਤੇ ਨੇ, ਜਿਹੜਾ ਆਪਣਾ ਕਪਤਾਨ ਆ, ਸਰਪੰਚ ਸਾਹਿਬ ਨੇ ਕੀਤੇ ਨੇ। 10 ਗੋਲ ਕੀਤੇ ਨੇ ਹਰਮਨਪ੍ਰੀਤ ਨੇ। ਤੇ ਜਿਹੜਾ ਦੂਜੇ ਨੰਬਰ 'ਤੇ ਗੋਲ ਕਰਨ ਵਾਲਾ ਉਹ ਹੈਗਾ ਗੋਬਰ ਬਲੇਕਸ ਆਸਟ੍ਰੇਲੀਆ ਦਾ, ਉਹਦੇ 7 ਗੋਲ ਨੇ ਤੇ ਆਪਣੇ ਹਰਮਨਪ੍ਰੀਤ ਦੇ ਹੈਗੇ ਨੇ 10 ਗੋਲ। ਨਿਊਜ਼ੀਲੈਂਡ ਦੇ ਖਿਲਾਫ ਇਹਨੇ ਤਾਂ ਕੀਤੇ ਨੇ 2 ਗੋਲ ਤੇ ਅਰਜਨਟੀਨਾ ਖਿਲਾਫ ਜਿਹੜਾ ਮੈਚ ਸੀਗਾ ਉਹ ਆਪਾਂ ਹਾਰ ਰਹੇ ਸੀ 1-0 ਤੇ ਐਨ ਐਂਡ ਦੇ ਵਿੱਚ ਆ ਕੇ 1 ਮਿੰਟ ਰਹਿੰਦੇ ਹੋਏ ਇਹਨੇ ਗੋਲ ਕੀਤਾ ਤੇ ਇੱਕ ਗੋਲ ਅਰਜਨਟੀਨਾ ਵਾਲੇ ਮੈਚ 'ਚ ਹੋ ਗਿਆ ਤੇ ਦੋ ਗਏ ਤੇ ਆਇਰਲੈਂਡ ਦੇ ਖਿਲਾਫ। ਤੇ ਉਸ ਤੋਂ ਬਾਅਦ ਅਗਲਾ ਮੈਚ ਬੈਲਜੀਅਮ ਤੋਂ ਇੰਡੀਆ ਹਾਰ ਗਿਆ ਸੀਗਾ 2-1 ਤੇ। ਤੇ ਉਸ ਤੋਂ ਬਾਅਦ ਆਸਟ੍ਰੇਲੀਆ ਖਿਲਾਫ ਮੈਚ ਜਿੱਤਿਆ ਇੰਡੀਆ 2-3 ਤੇ ਜਿੱਤਿਆ ਸੀਗਾ ਜਿਹੜਾ, ਤੇ ਉਹਦੇ ਵਿੱਚ 2 ਗੋਲ ਕੀਤੇ ਹਰਮਨਪ੍ਰੀਤ ਨੇ। ਤੇ ਫਿਰ ਇੱਕ ਗੋਲ ਕੀਤਾ ਇਹਨੇ ਕੁਆਟਰ ਫਾਈਨਲ ਦੇ ਵਿੱਚ ਗ੍ਰੇਟ ਬ੍ਰਿਟੇਨ ਦੇ ਖਿਲਾਫ। ਤੇ ਉਸ ਤੋਂ ਬਾਅਦ ਫਿਰ ਆਹ ਜਿਹੜਾ ਬ੍ਰੌਂਜ ਮੈਡਲ ਵਾਲਾ ਮੈਚ ਸੀਗਾ, ਇੱਕ ਗੋਲ ਇਹਨੇ ਇਹ 'ਚ ਕੀਤਾ। ਕਹਿਣ ਦਾ ਮਤਲਬ ਵੀ ਟੋਟਲ ਇਹਦੇ 10 ਗੋਲ ਸੀਗੇ ਹਰਮਨਪ੍ਰੀਤ ਦੇ ਹਰ ਇੱਕ ਮੈਚ ਦੇ ਵਿੱਚ, ਜਾਣੀ ਇਹਦਾ ਪੂਰਾ ਯੋਗਦਾਨ ਆ ਮੈਚ ਜਿਤਾਉਣ ਦਾ। ਹਰਮਨਪ੍ਰੀਤ ਦੇ ਸਿਰ 'ਤੇ ਯਾਰ ਮੇਰੇ ਖਿਆਲ ਨਾਲ ਖੇਡੇ ਮੁੰਡੇ ਸਾਰੇ ਬਹੁਤ ਵਧੀਆ ਨੇ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਹਰਮਨਪ੍ਰੀਤ ਨੇ ਇੱਕ ਐਕਸੈਪਸ਼ਨਲ ਖੇਡ ਦਿਖਾਈ ਆਪਦੀ। 7 ਗੋਲ ਤਾਂ ਇਹਦੇ ਆਏ ਨੇ ਡਰੈਗ ਫਲਿੱਕ ਦੇ ਨਾਲ ਪੈਨਲਟੀ ਕਾਰਨਰ ਦੇ ਰਾਹੀਂ, ਤੇ 3 ਗੋਲ ਇਹਦੇ ਆਏ ਨੇ ਪੈਨਲਟੀ ਸਟ੍ਰੋਕ ਦੇ ਰਾਹੀਂ, ਤੇ 10 ਗੋਲ ਇਹਦੇ ਆਪਣੇ ਮੁੰਡੇ ਨੇ ਕੀਤੇ ਨੇ। ਬਹਿ ਜਾ ਬਹਿ ਜਾ ਕਰਾਤੀ। ਤੇ ਵੈਸੇ ਵੀ ਆਪਣੀ ਤਾਂ ਹਮੇਸ਼ਾ ਹੀ, ਮੈਂ ਤਾਂ ਆਹ ਜਦ ਪਿਛਲੀ ਵਾਰ ਬ੍ਰੌਂਜ ਮੈਡਲ ਜਿੱਤੇ ਆਪਾਂ ਤਾਂ ਜਦ ਵੀ ਭਾਰਤ ਦੀ ਹਾਕੀ ਟੀਮ ਦੇ ਫੁੱਲ ਦਿਲੋਂ ਨਾਲ ਸੀਗੇ, ਜਦ ਮਨਪ੍ਰੀਤ ਕਪਤਾਨ ਸੀਗਾ ਤੇ ਇਸ ਵਾਰ ਆਪਣਾ ਹਰਮਨਪ੍ਰੀਤ ਕੈਪਟਨ ਸੀਗਾ। ਤੇ ਆਪਣੀ ਤਾਂ ਹਮੇਸ਼ਾ ਸਰਕਾਰ ਨੂੰ ਗੁਹਾਰ ਹੁੰਦੀ ਆ ਕਿ ਭਾਈ ਖਾਸ ਕਰਕੇ ਸੈਂਟਰ ਗੌਰਮੈਂਟ ਤੇ ਵੀ ਤੁਸੀਂ ਹਾਕੀ ਦੇ ਵੱਲ ਵੱਧ ਤੋਂ ਵੱਧ ਧਿਆਨ ਦਿਓ। ਜਿਵੇਂ ਤੁਸੀਂ ਕ੍ਰਿਕਟ ਨੂੰ ਪ੍ਰਫੁੱਲਤ ਕੀਤਾ ਹੋਇਆ, ਉਵੇਂ ਹਾਕੀ ਵੱਲ ਵੀ ਧਿਆਨ ਦਿਓ। ਇਕੱਲੀ ਹਾਕੀ ਨੂੰ ਕਿਤਾਬਾਂ ਦੇ ਵਿੱਚ ਨਾ ਰੱਖੋ ਵੀ ਸਾਡੀ ਰਾਸ਼ਟਰੀ ਗੇਮ ਆ, ਹਾਕੀ ਦਾ ਕੁਛ ਉਪਰਾਲਾ ਕਰੋ। ਜਿਹਨੂੰ ਜੇ ਰਾਸ਼ਟਰੀ ਗੇਮ ਮੰਨਦੇ ਹੋ ਤਾਂ ਇਹਨੂੰ ਰਾਸ਼ਟਰੀ ਗੇਮ ਵਰਗਾ ਮਾਣ ਸਤਿਕਾਰ ਵੀ ਦਿਓ। ਮੈਂ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਡਾਇਰੈਕਟ ਅਪੀਲ ਕਰਦਾ ਕਿ ਤੁਸੀਂ ਡਾਇਰੈਕਟ ਦਖਲਅੰਦਾਜ਼ੀ ਕਰਕੇ ਭਾਰਤ ਦੀ ਹਾਕੀ ਨੂੰ ਹੋਰ ਉੱਚਾ ਚੱਕੋ, ਕਿਉਂਕਿ ਹੁਣ ਤਾਂ ਆਪਣੇ ਮੁੰਡੇ ਟਰਫ 'ਤੇ ਖੇਡਣਾ ਬਹਿ ਜਾ ਬਹਿ ਜਾ ਕਰਾਉਣ ਲੱਗ ਗਏ, ਟਰਫ 'ਤੇ ਖੇਡਣਾ ਆਉਣ ਲੱਗ ਗਿਆ ਮੁੰਡਿਆਂ ਨੂੰ। ਪਹਿਲਾਂ ਠੀਕ ਆ ਘਾਹ 'ਤੇ ਹਾਕੀ ਚੱਲਦੀ ਸੀ, 80 ਤੱਕ ਭਾਰਤ ਉਹਦੇ 'ਤੇ ਸਰਦਾਰੀ ਰਹੀ ਆ ਭਾਰਤ ਦੀ। ਟਰਫ ਵਾਲੀ ਹਾਕੀ ਆ ਗਈ ਤਾਂ ਯੂਰਪੀਅਨ ਟੀਮਾਂ ਮੂਹਰੇ ਹੋ ਗਈਆਂ। ਤੇ ਹੁਣ ਯੂਰਪੀਅਨ ਟੀਮਾਂ ਨੇ ਜਿਹੜੀਆਂ ਉਹਨਾਂ ਦੀ ਸਰਦਾਰੀ ਟੁੱਟਦੀ ਜਾਂਦੀ ਹੈ, ਕਿਉਂਕਿ ਇੰਡੀਆ ਦੇ ਮੁੰਡੇ ਵੀ ਟਰਫ 'ਤੇ ਵਧੀਆ ਖੇਡਣ ਲੱਗ ਗਏ, ਸਮਝੇ ਗੱਲ? ਤੇ ਤਾਂ ਕਰਕੇ ਕਹਿੰਦਾ ਵੀ ਹੁਣ ਭਾਰਤ ਦੀ ਹਾਕੀ ਨੂੰ ਹੁਣ ਵਰਲਡ ਕੱਪ ਜਿੱਤਣ ਵਾਲਾ ਜਿਹੜਾ ਮੇਨ ਮੈਟਰ ਹੈਗਾ, ਵਰਲਡ ਕੱਪ ਹੁਣ ਜਿਤਾਵੇ, ਕਿਉਂਕਿ ਇੰਡੀਆ 1975 'ਚ ਇੱਕੇ ਵਰਲਡ ਕੱਪ ਜਿੱਤਿਆ ਹੋਇਆ ਹਾਕੀ ਦਾ, ਤੇ ਓਲੰਪਿਕ ਮੈਡਲ ਜ਼ਰੂਰ 8 ਗੋਲਡ ਜਿੱਤਿਆ ਹੋਇਆ, ਬਾਕੀ ਆ 5, 3 ਬ੍ਰੌਂਜ ਜਿੱਤਿਆ, 2 ਸਿਲਵਰ ਮੈਡਲ ਜਿੱਤਿਆ ਹੋਇਆ, ਟੋਟਲ 13 ਹੋ ਗਏ ਮੈਡਲ। ਤੇ ਹੁਣ ਤਾਂ ਜਿਵੇਂ ਮੁੰਡੇ ਖੇਡ ਰਹੇ ਨੇ ਤਾਂ ਬਹਿ ਜਾ ਬਹਿ ਜਾ ਕਰਵਾ ਰਹੇ ਨੇ, ਤੇ ਹੁਣ ਸਰਕਾਰ ਨੂੰ ਵੀ ਚਾਹੀਦਾ ਕਿ ਦਖਲਅੰਦਾਜ਼ੀ ਕਰਕੇ ਹਾਕੀ ਨੂੰ ਹੋਰ ਘੈਂਟ ਬਣਾਇਆ ਜਾਵੇ। ਤੇ ਇਹ ਸੀਗੇ ਆਪਣੇ ਹਰਮਨਪ੍ਰੀਤ ਸਿੰਘ ਦੇ ਆਪਣੇ ਜਿਹੜੇ ਗੋਲ ਕੀਤੇ ਨੇ ਤੇ ਆਪਣੇ ਹਰਮਨਪ੍ਰੀਤ ਦਾ ਯੋਗਦਾਨ ਵੀ ਹਾਕੀ ਨੂੰ ਕਿਵੇਂ ਇਹਨੇ ਕਿੱਥੇ ਤੱਕ ਲੈ ਕੇ ਆਇਆ। ਵਿਚਾਰਾ ਮੁੰਡਾ ਘੈਂਟ ਆ, ਆਪਾਂ ਤਾਂ ਇਹਦੇ ਫੁੱਲ ਫੈਨ ਆ ਤੇ ਆਪਾਂ ਨੂੰ ਖੁਸ਼ੀ ਹਮੇਸ਼ਾ ਹੁੰਦੀ ਹੈ ਜਦੋਂ ਭਾਰਤ ਦੀ ਹਾਕੀ ਟੀਮ ਬੁਲੰਦੀਆਂ ਛੂੰਹਦੀ ਆ। ਤੇ ਆ ਵੀ ਹੁਣ ਥੋੜ੍ਹਾ ਚਲੋ ਜਿਹੜੇ ਜਰਮਨੀ ਖਿਲਾਫ ਮੈਚ ਖੇਡੇ ਨੇ, ਉਹ ਵੀ ਬਹਿ ਜਾ ਬਹਿ ਜਾ ਕਰਾਤੀ ਤੀ, ਇਹੋ ਜਿਹੀ ਗੱਲ ਨਹੀਂ, ਦੋ ਤਿੰਨ ਤੇ ਹਾਰੇ ਮੈਚ, ਉਹ ਵੀ ਬਹੁਤ ਘੈਂਟ ਖੇਲੇ ਨੇ। ਚਲੋ ਲੱਕ ਹੁੰਦਾ ਕਿਸੇ ਦੇ ਨਹੀਂ, ਚਲੋ ਬ੍ਰੌਂਜ ਮੈਡਲ ਮੈਚ ਦੇ ਵਿੱਚ ਬਹਿ ਜਾ ਬਹਿ ਜਾ ਕਰਾਤੀ, ਮੁੰਡੇ ਬ੍ਰੌਂਜ ਮੈਡਲ ਲੈ ਕੇ ਆਏ ਨੇ। ਤੇ ਕਹਿਣ ਦਾ ਮਤਲਬ ਵੀ ਗੋਲਡਨ ਹਾਕੀ ਹਰਮਨਪ੍ਰੀਤ ਲੈ ਕੇ ਆਇਆ ਪੈਰਿਸ ਓਲੰਪਿਕ ਤੋਂ 10 ਗੋਲ ਕਰਕੇ। ਤੇ ਦੂਜਾ ਜਿਹੜਾ ਦੂਜੇ ਨੰਬਰ ਤੇ ਉਹ ਬਲੇਕ ਗੋਬਰਸ, ਉਹ 7 ਗੋਲ ਸੀ ਉਹਦੇ ਸਿਰਫ। ਤੇ ਆਪਾਂ ਤੇ ਇਹੀ ਅੱਜ ਹਰਮਨਪ੍ਰੀਤ ਦੇ ਹੱਕ ਦੇ ਵਿੱਚ ਤਾਂ ਵੀਡੀਓ ਬਣਾਈ ਆ ਵੀ ਬਹਿ ਜਾ ਬਹਿ ਜਾ ਕਰਾਤੀ ਇਹਨੂੰ। ਬਹੁਤ ਬਹੁਤ ਵਧਾਈਆਂ ਹਰਮਨਪ੍ਰੀਤ ਵੀਰ ਤੈਨੂੰ ਤੇ ਸਾਰੀ ਭਾਰਤ ਦੀ ਹਾਕੀ ਟੀਮ ਨੂੰ। ਤੇ ਅੱਗੇ ਵਾਸਤੇ ਹੋਰ ਅਸੀਂ ਤਾਂ ਦੁਆਵਾਂ ਕਰਦੇ ਹਾਂ ਕਿ ਤੁਸੀਂ ਭਾਰਤ ਦੀ ਹਾਕੀ ਹੋਰ ਬੁਲੰਦੀਆਂ ਨੂੰ ਛੂਹੇ। ਤੇ ਦਓ ਆਗਿਆ ਵੀਡੀਓ ਖਤਮ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।